ਹਾਲ ਆ ਆਮ ਨਾਗਰਿਕਾਂ ਦਾ ਔਰ ਇਹ ਫਾਸੀਵਾਦੀ ਸਰਕਾਰ ਦੀ ਸੋਚ ਆ।
ਤੇ ਜੋ ਇੱਕ ਪਾਸੇ ਕਿਸਾਨਾਂ ਨਾਲ ਹੋ ਰਿਹਾ ਤੇ ਦੂਜੇ ਪਾਸੇ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੇ ਨੇ ਉਹਨਾਂ ਦੇ ਨਾਲ।
ਸਾਰਿਆਂ ਨਾਲ ਇਹੋ ਹੀ ਵਤੀਰਾ ਵਾ। ਪੱਗਾਂ ਸਾਡੀਆਂ ਲਾਹੁੰਦੇ ਆ, ਅੱਜ ਜਿਸ ਤਰੀਕੇ ਨਾਲ ਘਸੀਟਦੇ ਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੋਦੀਆ, ਤੇਰੀ ਐਸੀ ਦੀ ਤੈਸੀ, ਤੇਰਾ ਹਾਲ ਉਹ ਕਰਾਂਗੇ।
ਪ੍ਰਗਟ ਸਿੰਘ ਹੁਣਾਂ ਦੀ ਪੱਗ ਖੁੱਲੀ ਹੈ ਸਾਰੇ ਪ੍ਰੋਟੈਸਟ ਦੇ ਦਰਮਿਆਨ। ਪੰਜਾਬ ਦੇ MLA ਨੇ ਜਲੰਧਰ ਤੋਂ।
ਲੇਕਿਨ ਹਰਿਆਣਾ ਸਰਕਾਰ ਔਰ ਜਿਹੜੀ ਦੇਸ਼ ਦੀ ਸਰਕਾਰ ਆ, ਉਹ ਇੰਨਾ ਧੱਕਾ ਕਰ ਰਹੀ ਆ, ਜਦ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨ ਆਏ ਸੀ।
ਇੱਥੇ ਹਿੰਦੁਸਤਾਨ ਦੇ ਝੰਡੇ ਫੜ ਕੇ ਆਏ ਸੀ ਤਾਂ ਕਿ ਅਸੀਂ ਇਹਨਾਂ ਨੂੰ ਜਗਾ ਸਕੀਏ।
ਇਹ ਤੁਹਾਡੇ ਸਾਹਮਣੇ ਹਾਲ ਆ ਪੁਲਿਸ ਦਾ, ਇਹ ਤੁਹਾਡੇ ਸਾਹਮਣੇ ਹਾਲ ਆ ਆਮ ਨਾਗਰਿਕਾਂ ਦਾ ਔਰ ਇਹ ਫਾਸੀਵਾਦੀ ਸਰਕਾਰ ਦੀ ਸੋਚ ਆ। ਇਹ ਇਸ ਸਰਕਾਰ ਦੀ ਸੋਚ ਆ ਜਿਹੜੀ ਆਮ ਬੰਦਿਆਂ ਨਾਲ, ਆਮ ਲੋਕਾਂ ਨਾਲ ਆ ਵਤੀਰਾ ਕਰਦੀ ਆ, ਸੜਕਾਂ ਤੇ ਘਸੀਟਿਆ ਜਾਂਦਾ।
ਤੇ ਜੋ ਇੱਕ ਪਾਸੇ ਕਿਸਾਨਾਂ ਨਾਲ ਹੋ ਰਿਹਾ ਤੇ ਦੂਜੇ ਪਾਸੇ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੇ ਨੇ ਉਹਨਾਂ ਦੇ ਨਾਲ।
ਸਾਰਿਆਂ ਨਾਲ ਇਹੋ ਹੀ ਵਤੀਰਾ ਵਾ, ਇਹੋ ਹੀ ਇਹਨਾਂ ਦਾ ਤਰੀਕਾ ਵਾ। ਇਸ ਤੋਂ ਇਲਾਵਾ ਇਹਨਾਂ ਨੂੰ ਕੋਈ ਤਰੀਕਾ ਨਹੀਂ ਆਉਂਦਾ। ਪੈਲਟ ਗਨ ਉਹਨਾਂ ਤੇ ਵਰਤਦੇ ਆ, ਪੱਗਾਂ ਸਾਡੀਆਂ ਲਾਹੁੰਦੇ ਆ, ਅੱਜ ਜਿਸ ਤਰੀਕੇ ਨਾਲ ਘਸੀਟਦੇ ਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਔਰ ਇਹ ਲੜਾਈ ਸਾਡਾ ਕੋਈ ਸੰਘਰਸ਼ ਨਹੀਂ, ਸੰਘਰਸ਼ ਉਹ ਕਿਸਾਨਾਂ ਦਾ ਵਾ ਜਿਹੜੇ ਉੱਥੇ ਲੜ ਰਹੇ ਆ। ਸਾਡਾ ਘੱਟੋ ਘੱਟ ਇਸ ਗੂੰਗੀ ਬਹਿਰੀ ਸਰਕਾਰ ਨੂੰ ਇਹ ਜਗਾਣਾ, ਤੂੰ ਬਾਰਡਰਾਂ ਤੇ ਨਹੀਂ ਜਾ ਸਕਦਾ ਤੇ ਕਿਸਾਨ ਆਮ ਬੰਦੇ ਇੱਥੇ ਵੀ ਆ ਸਕਦੇ ਆ। ਔਰ ਇਹੀ ਤੈਨੂੰ ਜਵਾਬ ਦੇ ਕੇ ਰਵਾਂਗੇ। ਤੇਰੇ ਜੋ ਹਾਲਾਤ ਆ, ਤੇਰਾ ਜੋ ਹੰਕਾਰ ਆ ਨਾ ਮੋਦੀ, ਉਹ ਤੋੜ ਕੇ ਰਵਾਂਗੇ। ਮੋਦੀਆ, ਤੇਰੀ ਐਸੀ ਦੀ ਤੈਸੀ, ਤੇਰਾ ਹਾਲ ਉਹ ਕਰਾਂਗੇ ਜਿਹੜਾ ਯਾਦ ਰੱਖੇਗਾ।
ਖੱਟੜ ਸਰਕਾਰ, ਖੱਟੜ ਸਰਕਾਰ ਮੁਰਦਾਬਾਦ!
ਖੱਟੜ ਸਰਕਾਰ,
ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ। ਦੇਖ ਸਕਦੇ ਹੋ ਕਿ ਪ੍ਰਗਟ ਸਿੰਘ ਹੁਣਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ ਹੈ। ਪੰਜਾਬ ਯੂਥ ਕਾਂਗਰਸ ਦੇ ਨਾਲ ਨਾਲ ਜਿੰਨੇ ਵੀ ਸਪੋਰਟਰ ਇੱਥੇ ਪਹੁੰਚੇ ਹੋਏ ਨੇ, ਪ੍ਰੋਟੋਕਾਲ ਹੈ ਧਾਰਾ 144 ਚੰਡੀਗੜ੍ਹ। ਸੋ ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ MLA ਪ੍ਰਗਟ ਸਿੰਘ ਹੁਣਾਂ ਦੀ ਪੱਗ ਵੀ ਜਿਹੜੀ ਹੈ ਹਿੱਲੀ ਹੈ ਸਾਰੇ ਪ੍ਰਦਰਸ਼ਨ ਦੇ ਦਰਮਿਆਨ। ਚੰਡੀਗੜ੍ਹ ਤੋਂ ਪੱਗ ਖੁੱਲੀ ਹੈ। ਯਾਰ ਆਪ ਹੀ ਹਰਿਆਣਾ ਕੈਮਰਾ ਕਿ ਤਸਵੀਰ ਵਿਖਾਉਣ ਕਿ ਪ੍ਰਗਟ ਸਿੰਘ ਹੁਣਾਂ ਦੀ ਪੱਗ ਖੁੱਲੀ ਹੈ ਸਾਰੇ ਪ੍ਰੋਟੈਸਟ ਦੇ ਦਰਮਿਆਨ। ਪੰਜਾਬ ਦੇ MLA ਨੇ ਜਲੰਧਰ ਤੋਂ ਪ੍ਰਗਟ ਸਿੰਘ, ਜਿਨ੍ਹਾਂ ਦੀ ਪੱਗ ਖੁੱਲੀ ਹੈ। ਇਹ ਤਸਵੀਰ ਜਿਹੜੀ ਹੈ ਤੁਹਾਨੂੰ ਵਿਖਾ ਰਹੇ ਹਾਂ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਦੇ ਘਰ ਦੇ ਬਾਹਰ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਸ ਦੀ ਤਸਵੀਰ ਜਿਹੜੀ ਹੈ। ਦੱਸ ਦਈਏ ਕਿ MLA ਪ੍ਰਗਟ ਸਿੰਘ ਹੁਣਾਂ ਦੀ ਪੱਗ ਲੱਥੀ ਹੈ ਸਾਰੀ ਧੱਕਾ ਮੁੱਕੀ ਦੇ ਦੌਰਾਨ। ਵੱਡੀ ਖਬਰ ਕਿ ਕਾਂਗਰਸ ਦੇ ਵੱਲੋਂ ਅਚਨਚੇਤ ਹੀ ਜਿਹੜਾ ਏ ਪੰਜਾਬ ਦੇ ਮੁੱਖ ਮੰਤਰੀ ਦੇ ਆਵਾਸ ਦੇ ਨਾਲ ਲੱਗਦਾ ਹਰਿਆਣੇ ਦੇ ਮੁੱਖ ਮੰਤਰੀ ਦਾ ਘਰ ਘੇਰ ਲਿਆ ਗਿਆ ਸੀ। ਸੋ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਕਿਸਾਨ ਮਜ਼ਦੂਰ ਏਕਤਾ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ, ਜਿੰਦਾਬਾਦ, ਜਿੰਦਾਬਾਦ! ਧੱਕੇਸ਼ਾਹੀ ਨਹੀਂ
ਜੋ ਇਹ ਬਾਰਡਰ ਤੇ ਕਰ ਰਹੇ
ਗੱਲ ਕਰ ਜੋ ਪੱਗ ਦਾ ਇਹ ਹਾਲ ਹੋਇਆ, ਇਹ ਪੱਗ ਬਾਰੇ ਕੀ ਕਹੋਗੇ ਪਹਿਲਾਂ ਤਾਂ?
ਇਹ ਪੰਜਾਬ ਦੀ ਪੱਗ ਲਾਹੁਣ ਲੱਗੇ ਹੋਏ ਨੇ।
ਪੰਜਾਬ ਦੀ ਲੱਗੇ ਹੋਏ ਆ। ਔਰ ਇਹ MSP ਜਿਹੜੀ ਆ ਪੂਰੇ ਦੇਸ਼ ਦਾ ਇਸ਼ੂ ਆ, ਨਾ ਕਿ ਪੰਜਾਬ ਦਾ ਔਰ ਹਰਿਆਣੇ ਇਕੱਲੇ ਦਾ। ਲੇਕਿਨ ਹਰਿਆਣਾ ਸਰਕਾਰ ਔਰ ਜਿਹੜੀ ਦੇਸ਼ ਦੀ ਸਰਕਾਰ ਆ, ਉਹ ਇੰਨਾ ਧੱਕਾ ਕਰ ਰਹੀ ਆ, ਜਦ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨ ਆਏ ਸੀ ਔਰ ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆਏ ਸੀ, ਅਸੀਂ ਇੱਕ ਯੂਥ ਵੱਲੋਂ ਇਕੱਠੇ ਹੋ ਕੇ ਆਏ ਸੀ ਤਾਂ ਕਿ ਇਸ ਮੋਦੀ ਸਰਕਾਰ ਨੂੰ ਔਰ ਖੱਟੜ ਸਰਕਾਰ ਨੂੰ ਝੁਕਾ ਸਕੀਏ, ਕਿਉਂਕਿ ਸਮੇਂ ਲੰਘ ਜਾਂਦੇ ਆ।
ਆਹ ਦੇਖੋ ਕਿੰਨੇ ਮੁੰਡੇ।
ਓਏ ਕੋਈ ਗੱਲ ਨਹੀਂ ਯਾਰ, ਕੋਈ ਗੱਲ ਕੀ ਲੱਗਦਾ ਜਿਵੇਂ ਉਹਨਾਂ ਨੇ MSP ਦੀ ਗੱਲ ਕੀਤੀ ਕਿ ਅਸੀਂ 5 ਦਾਲਾਂ ਦੇ ਉੱਤੇ MSP ਇਸ ਤਰੀਕੇ ਨਾਲ ਦਵਾਂਗੇ, NCCF ਦੀ ਗੱਲ ਹੋਈ ਹੈ ਉਸ ਦੇ ਵਿੱਚ, ਤੁਹਾਨੂੰ ਕੀ ਲੱਗਦਾ ਉਹਨਾਂ ਨੇ 5 ਸਾਲ ਦੀ ਗਰੰਟੀ ਵੀ ਦੇਣ ਦੀ ਕੋਸ਼ਿਸ਼
ਯਾਰ ਅਸੀਂ ਬੇਸਿਕਲੀ ਕੋਈ ਇਹ ਕਿਸਾਨਾਂ ਦਾ ਮੁੱਦਾ, ਕਿਸਾਨਾਂ ਨੂੰ ਅਸੀਂ ਉਹਨਾਂ ਦੇ ਨਾਲ ਹੈ, ਲੇਕਿਨ ਪੀਸਫੁਲੀ ਪ੍ਰੋਟੈਸਟ ਤਾਂ ਕਰਨ ਦੇਣ, ਕਿਉਂਕਿ ਕਦੀ ਇਦਾਂ ਵੀ ਹੋਇਆ।
ਹਰੀਸ਼, ਹਰੀਸ਼, ਪੁਲਿਸ ਜਿਹੜੀ ਹੈ ਆਪਣੀ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ ਇਸ ਪਾਸੇ। ਸੋ ਪੁਲਿਸ ਨੇ ਕਾਂਗਰਸ ਦੇ ਨਾਲ ਵਰਕਰਾਂ ਨੂੰ ਡਿਟੇਨ ਕਰ ਲਿਆ ਹੈ।
ਸਰਕਾਰ ਦੇਸ਼ ਦੇ ਬੰਦਿਆਂ ਦੇ ਉੱਤੇ ਹੀ ਅਤਿਆਚਾਰ ਕਰ ਰਹੀ ਹੈ।
ਇਹ ਤਸਵੀਰ ਜਿਹੜੀ ਹੈ ਪੰਜਾਬ ਦੇ ਕਾਂਗਰਸ ਦੇ ਵਰਕਰਾਂ ਦੀ ਹੈ, ਜਿਨ੍ਹਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਕਿਸਾਨਾਂ ਦੇ ਹੱਕ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਗਿਆ। ਸੋ ਇਹ ਤਸਵੀਰ ਜਿਹੜੀ ਹੈ ਕਾਂਗਰਸ ਦੇ ਨਾਲ ਵਰਕਰਾਂ ਨੂੰ, ਜਿਹੜਾ ਕਾਂਗਰਸ ਦੇ ਨਾਲ ਵਰਕਰਾਂ ਨੂੰ
ਦੇਖੋ, ਅਸੀਂ ਪੀਸਫੁਲ ਪ੍ਰੋਟੈਸਟ ਕਰਨ ਲਈ, ਆਪਣਾ ਪ੍ਰੋਟੈਸਟ ਰਜਿਸਟਰ ਕਰਾਉਣ ਲਈ ਇੱਥੇ ਹਿੰਦੁਸਤਾਨ ਦੇ ਝੰਡੇ ਫੜ ਕੇ ਆਏ ਸੀ ਤਾਂ ਕਿ ਅਸੀਂ ਇਹਨਾਂ ਨੂੰ ਜਗਾ ਸਕੀਏ ਵੀ ਕਿਉਂਕਿ ਦੇਸ਼ ਦੇ ਵਿੱਚ ਤਾਨਾਸ਼ਾਹੀ ਦਾ ਇਹ ਹਾਲਾਤ ਨਹੀਂ ਹੋਣੇ। ਤਾਨਾਸ਼ਾਹੀ ਇਹ ਨਾਜ਼ੀਜ਼ ਨੇ ਕਿਸੇ ਟਾਈਮ ਜਰਮਨ ਦੇ ਵਿੱਚ ਕੀਤਾ ਸੀ ਔਰ ਉਹਨਾਂ ਦੇ ਹਾਲਾਤ ਦੇਖ ਲਓ ਕੀ ਹੋਏ। ਅੱਜ ਤੁਸੀਂ ਉਧਰ ਨੂੰ ਤੁਰ ਪਏ ਆ। ਸੋ ਇਸ ਕਰਕੇ ਖੱਟੜ ਸਰਕਾਰ ਨੂੰ ਇਹ ਵਾਰਨਿੰਗ ਆ ਕਿ ਤੁਸੀਂ ਇਹ ਕੰਮ ਨਾ ਕਰੋ, ਇਹਨਾਂ ਨੂੰ ਪੀਸਫੁਲੀ ਪ੍ਰੋਟੈਸਟ ਜਿਹੜਾ ਕਰਨ ਦਿਓ।
ਕੱਲ੍ਹ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਦਿੱਲੀ ਕੂਚ ਦੇ ਲਈ, ਉਸ ਤੋਂ ਪਹਿਲਾਂ ਪ੍ਰਬੰਧ ਕਹਿੰਦੇ ਹੋਰ ਟਾਈਟ ਕਰ ਲਏ ਗਏ ਨੇ ਕਿਸਾਨਾਂ ਦੇ ਲਈ।
ਨਹੀਂ, ਪ੍ਰਬੰਧ ਡੈਮੋਕ੍ਰੇਸੀ ਦੇ ਵਿੱਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ।
ਅਸੀਂ ਵੀ ਉਹੀ ਗੱਲ ਕਹਿਣ ਇੱਥੇ ਆਏ ਸੀ। ਅਸੀਂ ਕੋਈ ਕਿਸੇ ਨੂੰ, ਅਸੀਂ ਤਾਂ ਸਾਡੇ ਕੋਲ ਹਿੰਦੁਸਤਾਨ ਦੇ ਝੰਡੇ ਸੀ, ਅਸੀਂ ਸਿਰਫ ਤੇ ਸਿਰਫ ਇਹ ਪ੍ਰੋਟੈਸਟ ਰਜਿਸਟਰਡ ਕਰਨ ਆਏ ਸੀ ਵੀ ਹਾਂ ਬਈ ਇਹ ਕੰਮ ਨਾ ਕਰੋ ਤੁਸੀਂ।
ਤੇ ਹੁਣ ਬੜੇ ਗੁਪਚੁਪ ਤਰੀਕੇ ਨਾਲ ਇੱਥੇ ਪੰਜਾਬ ਯੂਥ ਕਾਂਗਰਸ, Chandigarh ਪੁਲਿਸ ਕਹਿ ਰਹੀ ਹੈ ਕਿ ਪ੍ਰੋਟੋਕਾਲ ਦੇ ਹਿਸਾਬ ਨਾਲ ਇਸ ਤਰ੍ਹਾਂ ਦਾ ਪ੍ਰੋਟੈਸਟ ਨਹੀਂ ਕਰ ਸਕਦੇ, ਪਹਿਲੇ ਇੰਟੀਮੇਸ਼ਨ ਦੇਣੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ।
ਕਿਉਂ ਨਹੀਂ ਕਰ ਸਕਦੇ? ਅਸੀਂ ਤਾਂ ਬੇਸਿਕਲੀ ਅਸੀਂ ਤਾਂ ਸਿਰਫ ਬਹਿ ਕੇ, ਅਸੀਂ ਤਾਂ ਇੱਥੇ ਬਹਿ ਕੇ ਪ੍ਰੋਟੈਸਟ ਕਰਨ ਆਏ ਸੀ, ਲੇਕਿਨ ਇਹਨਾਂ ਨੇ ਜੋ ਇੱਥੇ ਸਾਡੇ ਨਾਲ ਕੀਤਾ ਉਹੋ ਹੀ ਲਗਭਗ ਇਹ ਸ਼ੰਭੂ ਬਾਰਡਰ ਤੇ ਕਰ ਰਹੇ ਆ, ਉਹੀ ਖਨੌਰੀ ਬਾਰਡਰ ਤੇ ਕਰ ਰਹੇ ਆ। ਇਹ ਅਸਲੀ ਗੱਲ ਹੈ ਕਿ ਮੋਦੀ ਜਿਹੜਾ ਇਹਦਾ ਬਿਲਕੁਲ ਇਹ ਲੜਾਈ ਹਾਰ ਰਹੇ ਆ, ਇਹ ਦੇਸ਼ ਨੂੰ ਇਕੱਠਾ ਨਹੀਂ ਰੱਖ ਰਹੇ ਔਰ ਆਉਣ ਵਾਲਾ ਸਮਾਂ ਇਹਨਾਂ ਲਈ ਚੰਗਾ ਨਹੀਂ ਹੋਊਗਾ ਜਿਹੋ ਜਿਹਾ ਇਹ ਵਿਹਾਰ ਕਰ ਰਹੇ ਆ।
ਕਿਸੇ ਮੀਟਿੰਗ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਹੀਂ ਪਹੁੰਚਦੇ, ਕਿਵੇਂ ਦੇਖਦੇ ਹੋ? ਜਿਹੜੀਆਂ ਸੈਂਟਰ ਸਰਕਾਰ ਨਾਲ ਮੀਟਿੰਗਾਂ ਹੋ ਵੀ ਰਹੀਆਂ, ਪਹੁੰਚਦੇ ਨਹੀਂ ਕੋਈ ਵੀ, ਇਹ ਕੀ ਕਾਰਨ?
ਕਿਸੇ ਵੀ ਮੀਟਿੰਗ 'ਚ ਨਹੀਂ ਹੁੰਦਾ।
ਨਹੀਂ, ਉਹਦੇ ਵਿੱਚ ਕੋਈ ਮਤਲਬ ਹੀ ਨਹੀਂ ਹੈ। ਭਗਵੰਤ ਮਾਨ ਤਾਂ, ਕੇਜਰੀਵਾਲ ਤਾਂ ਉਹਨਾਂ ਦੀ ਬੀ ਟੀਮ ਹੈ, ਬੀ ਟੀਮ ਵੀ ਨਹੀਂ ਏ ਟੀਮ ਹੈ। ਉਹਨਾਂ ਨੇ 7 ਜ਼ਿਲ੍ਹਿਆਂ ਦਾ ਸਾਡਾ ਅਲੱਗ-ਅਲੱਗ ਸ਼ਹਿਰਾਂ ਦਾ ਇੰਟਰਨੈਟ ਬੰਦ ਕਰ ਦਿੱਤਾ, ਲੇਕਿਨ ਇਹਨਾਂ ਨੂੰ ਇਹ ਕਹਿੰਦਾ ਮੈਂ ਤਾਂ ਪੰਜਾਬ ਨਾਲ ਖੜਾ।
ਉਹ ਕਹਿੰਦੇ ਉਹ ਤਾਂ ਸੈਂਟਰ ਨੇ ਬੰਦ ਕੀਤਾ ਸੀ, ਨਹੀਂ ਬੰਦ ਕੀਤਾ।
ਬਈ ਗੱਲਾਂ ਬਾਤਾਂ ਬਈ ਇਹਨਾਂ ਨੇ ਲਿਖਿਆ, ਬਹੁਤ ਲੋਕਾਂ ਦੇ, ਬਹੁਤ ਯੰਗਸਟਰ ਦੇ ਇਹਨਾਂ ਨੇ ਪੇਜ ਬੰਦ ਕਰ ਦਿੱਤੇ। ਮੀਡੀਆ ਵੀ ਅੱਜ ਚੁੱਪ ਕਰਕੇ ਬੈਠਾ। ਔਰ ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਤੁਸੀਂ ਅੱਜ ਆਏ ਹੋ। ਆਪਣੇ ਮੀਡੀਆ ਹਾਊਸਸ ਨੂੰ ਵੀ ਕਹੋ, ਕਿਉਂਕਿ ਤੁਹਾਡੇ ਬੱਚੇ ਵੀ ਇੱਥੇ ਰਹਿਣੇ ਆ, ਆਪਾਂ ਸਾਰਿਆਂ ਨੇ ਇੱਥੇ ਰਹਿਣਾ। ਇਸ ਕਰਕੇ ਸਮਾਜ ਦੇ ਵਿੱਚ ਆਪਾਂ ਤਕੜੇ ਹੋ ਕੇ ਡੈਮੋਕ੍ਰੇਸੀ ਨੂੰ ਬਚਾਈਏ, ਇਹ ਤੁਹਾਡਾ ਸਾਰਿਆਂ ਦਾ ਔਰ ਸਾਡਾ ਵੀ ਫਰਜ਼ ਬਣਦਾ। ਅੱਜ ਅਸੀਂ ਹਿੰਦੁਸਤਾਨ ਇੱਥੇ ਕੀ ਕਰਨ ਆ ਗਏ? ਅਸੀਂ ਹਿੰਦੁਸਤਾਨ ਦਾ ਝੰਡਾ ਲੈ ਕੇ ਆ ਗਏ ਵੀ ਤਾਂ ਕਿ ਜਿਹੜੀ ਬਾਬਾ ਸਾਹਿਬ ਅੰਬੇਦਕਰ ਨੇ ਜਿਹੜਾ ਸੰਵਿਧਾਨ ਸਾਡੇ ਲਈ ਲਿਖਿਆ ਸੀ, ਅਸੀਂ ਉਹਦੀ ਪਾਲਣਾ ਕਰਵਾਉਣ ਲਈ ਅਸੀਂ ਆਪਣਾ ਮਾੜਾ ਮੋਟਾ ਯੋਗਦਾਨ ਤਾਂ ਪਾਈਏ, ਅਸੀਂ ਆਵਾਜ਼ ਬਣੀਏ। ਅਸੀਂ ਇਸ ਕਰਕੇ ਆਏ ਸੀ, ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆਏ।
ਕਿਸਾਨਾਂ ਵੱਲੋਂ ਜਿਹੜਾ ਫਾਰਮੂਲਾ ਦਿੱਤਾ ਗਿਆ ਸੀ ਉਹਨਾਂ ਨੇ ਰਿਜੈਕਟ ਕਰਤਾ, ਕੱਲ ਦਿੱਲੀ ਕੂਚ ਕੀਤਾ ਜਾਵੇਗਾ।
ਕਿਸਾਨ, ਮੈਂ ਕਹਿਣ ਡਿਆ ਜਿਹੜੀ MSP ਦੀ ਗੱਲ ਆ, ਕਿਉਂਕਿ ਐਕਸਪਰਟਸ ਨਾਲ ਕਰਨੀ ਚਾਹੀਦੀ ਆ, ਕਿਸਾਨ ਜਥੇਬੰਦੀਆਂ ਨਾਲ ਕਰਨੀ ਚਾਹੀਦੀ ਆ, ਉਹਦੇ 'ਚ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਪਰ ਅਸੀਂ ਤਾਂ ਸਿਰਫ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਹਮੇਸ਼ਾ ਇੱਕ ਵੇ ਦਿੱਤਾ ਜਾਂਦਾ ਵੀ ਹਾਂ ਵੀ ਤੁਸੀਂ ਆਪਣਾ ਜਾ ਕੇ ਪ੍ਰੋਟੈਸਟ ਰਜਿਸਟਰ ਕਰੋ। ਬਟ ਇਹ ਸਰਕਾਰ ਦੇ ਹਾਲਾਤ ਤਾਂ ਇਹੋ ਜਿਹੇ ਆ, ਅਸੀਂ ਇਹ ਸਰਕਾਰ ਦੇ ਹਾਲਾਤ ਇਹੋ ਜਿਹੇ, ਇਹ ਕਹਿੰਦੇ ਤੁਸੀਂ ਬੋਲ ਵੀ ਨਹੀਂ ਸਕਦੇ, ਉਹਦੇ ਵਿੱਚ ਡਾਇਰੈਕਟਲੀ ਗੋਲੀਆਂ ਮਾਰ ਰਹੇ ਆ। ਸੋ ਮੇਰਾ ਖਿਆਲ ਆ ਇਹੋ ਜਿਹੇ ਹਾਲਾਤ ਜਿਹੜੇ ਆ ਉਹ ਦੇਸ਼ ਲਈ ਬਹੁਤ ਮਾੜੇ ਆ।
ਸਰ, ਕਾਂਗਰਸ ਦੀ ਰਣਨੀਤੀ ਕੀ ਹੈ ਹੁਣ ਜਿੱਦਾਂ ਅੱਜ ਤੁਸੀਂ ਪ੍ਰੋਟੈਸਟ
ਕੱਲ ਕਿਸਾਨ
ਅਸੀਂ ਕਾਂਗਰਸ ਵੱਲੋਂ ਨਹੀਂ ਆਏ, ਅਸੀਂ ਬੇਸਿਕਲੀ ਇੱਕ ਸਿਟੀਜ਼ਨ ਦੇ ਤੌਰ ਤੇ ਆਏ ਆ, ਇੱਕ ਆਪਣੀ, ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਕਿਸੇ ਪਾਰਟੀ ਨਾਲ ਜੋੜ ਦਿੱਤਾ ਜਾਂਦਾ, ਕਿਸੇ ਸਮੁਦਾਇ ਨਾਲ ਜੋੜ ਦਿੱਤਾ ਜਾਂਦਾ, ਪਰ ਅਸੀਂ ਨਾ ਕਿਸੇ ਪਾਰਟੀ ਵੱਲੋਂ ਆਏ ਆ, ਲੇਕਿਨ ਅਸੀਂ ਸਿਟੀਜ਼ਨਸ ਆਫ this country, ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਅਸੀਂ ਉਹਦੇ ਕਰਕੇ ਇੱਥੇ ਆਏ ਆ।
ਕੀਤਾ ਹੈ?
ਪ੍ਰਗਟ ਸਿੰਘ ਜੀ, ਕਾਂਗਰਸ ਕਿਸਾਨ ਜਥੇਬੰਦੀਆਂ ਕਹਿੰਦੀਆਂ ਸਾਨੂੰ 3-3 ਘੰਟੇ ਵੇਟ ਕਰਾਇਆ ਜਾਂਦਾ, 6 ਵਜੇ ਦਾ ਟਾਈਮ ਦਿੱਤਾ ਜਾਂਦਾ, 8:30 9 ਵਜੇ ਤੱਕ
ਇਹ ਸਿਰਫ
ਨਾਰਾਜ਼ਗੀ ਜਤਾਈ।
ਮੀਟਿੰਗ ਸ਼ੁਰੂ ਹੁੰਦੀ।
ਟਾਈਮ ਬਾਏ ਕਰ ਰਹੇ ਆ ਕਿਸਾਨ ਜਥੇਬੰਦੀਆਂ ਨੂੰ। ਦੇਖੋ, ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ, ਜਿਹੜੇ ਇੰਟੈਲੈਕਚੁਅਲਸ ਆ, ਸਿਆਣੇ ਬੰਦੇ ਆ, ਸਾਨੂੰ ਆਉਣ ਵਾਲੇ ਸਮੇਂ ਨੂੰ ਵਿਜ਼ੂਅਲਾਈਜ਼ ਕਰਕੇ ਜਿਹੜਾ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਕਿ ਅਸੀਂ ਕਿਸੇ ਵੀ ਭੁਲੇਖੇ 'ਚ ਨਾ ਰਹੀਏ। ਕਿਉਂਕਿ ਪਹਿਲਾਂ 2 ਸਾਲ ਪਹਿਲਾਂ ਵੀ ਗਰੰਟੀ ਆਈ, ਕਿਉਂਕਿ ਮੋਦੀ ਦੀ ਅੱਜ ਤੱਕ ਕਿਹੜੀ ਗਰੰਟੀ ਆ ਜਿਹੜੀ ਪੂਰੀ ਹੋਈ? ਸਿਰਫ ਅਖਬਾਰਾਂ ਦੀਆਂ ਗਰੰਟੀਆਂ।
ਸਿਰਫ ਸੋਸ਼ਲ ਮੀਡੀਆ ਦੀਆਂ ਗਰੰਟੀਆਂ। ਭਗਵੰਤ ਮਾਨ ਦੀ ਅੱਜ ਤੱਕ ਕਿਹੜੀ ਗਰੰਟੀ? ਕਹਿੰਦਾ ਮੈਂ ਪੰਜਾਬ ਨਾਲ ਖੜਾ। ਬਈ ਸੱਤਾਂ ਜਿਹੜੇ ਸਾਡੇ ਹੈਗੇ ਜ਼ਿਲ੍ਹੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇੰਟਰਨੈਟ ਬੰਦ ਹੈ। ਸਾਡੇ ਕਿਸਾਨਾਂ ਦੇ ਆਣ ਕੇ ਗੋਲੀਆਂ ਸਾਡੀ ਜ਼ਮੀਨ ਤੇ ਮਾਰਦੇ ਆ, ਤਾਂ ਫਿਰ ਪੰਜਾਬ ਨਾਲ ਕਹਿੰਦਾ ਖੜਾ। ਅੱਜ ਤੱਕ ਕੋਈ ਕੇਸ ਰਜਿਸਟਰਡ ਹੋਇਆ? ਅੱਜ ਤੱਕ ਕੋਈ ਕੇਸ ਰਜਿਸਟਰਡ ਨਹੀਂ ਹੋਇਆ। ਬਾਰਡਰ ਕ੍ਰਾਸ ਹੋ ਰਿਹਾ ਔਰ ਬਾਰਡਰ ਤੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਆ ਵੀ ਜਿੱਦਾਂ ਇਹ ਪਤਾ ਨਹੀਂ ਕੋਈ ਅਲੱਗ ਕੌਮ ਆ। ਇਹ ਯਾਰ, ਇਹ ਕਿਸਾਨ ਜਿਹੜਾ ਪੂਰੇ ਹਿੰਦੁਸਤਾਨ ਦਾ ਕਿਸਾਨ ਹੈ, ਉਹਦੀ ਜਿਹੜੀ ਫਾਈਨੈਂਸ਼ੀਅਲ ਹਾਲਤ ਆ, ਉਹਦੇ ਤੇ ਅੱਜ ਤਬਸਰਾ ਹੋਣ ਦੀ ਜ਼ਰੂਰਤ ਆ, ਉਹਨਾਂ ਨੂੰ ਤਕੜਾ ਕਰਨ ਦੀ ਜ਼ਰੂਰਤ ਆ। ਉਹਨਾਂ ਨੇ ਵੀ ਬੱਚੇ ਪਾਲਣੇ, ਉਹਨਾਂ ਨੇ ਬੱਚੇ ਪੜਾਉਣੇ ਆ। ਲੇਕਿਨ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ, ਉਹਦੇ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈ, ਉਹਦੇ ਤੇ ਬੇਸਿਕ ਗੱਲ ਕਰਨ ਨੂੰ ਤਿਆਰ ਨਹੀਂ ਹੈ।
ਪ੍ਰਗਟ ਸਿੰਘ, ਅੱਜ ਤੁਹਾਡੇ ਵੀ ਪੱਗ ਲਹਿ ਗਈ। ਅੱਜ ਸੈਂਟਰ ਜਦੋਂ ਅੰਦੋਲਨ ਹੁੰਦਾ, ਉੱਥੇ ਪ੍ਰੋਟੈਸਟ ਕੀਤਾ ਜਾਂਦਾ ਬਾਰਡਰਾਂ ਦੇ ਉੱਤੇ, ਉੱਥੇ ਪੱਗਾਂ ਲਹਿ ਜਾਂਦੀਆਂ। ਤੁਹਾਨੂੰ ਲੱਗਦਾ ਕੀ ਆ ਵੀ ਵਤੀਰਾ ਪੁਲਿਸ ਦਾ ਜੋ ਹੈਗਾ ਉਹ ਕਿਵੇਂ?
ਵਤੀਰਾ ਪੁਲਿਸ ਦਾ ਨਹੀਂ, ਵਤੀਰਾ ਇਹਨਾਂ ਸਰਕਾਰਾਂ ਦਾ। ਇਹ ਪੁਲਿਸ ਵਾਲੇ ਤਾਂ ਬੇਸਿਕਲੀ ਇਹ ਤਾਂ ਹਰ ਸਰਕਾਰ ਦੇ ਹੁੰਦੇ ਆ, ਇਹਨਾਂ ਨੂੰ ਤਾਂ ਜੋ ਹੁਕਮ ਹੁੰਦੇ ਆ ਉਹ ਇਹ ਵਜਾਉਂਦੇ ਆ। ਅਦਰਵਾਈਜ਼ ਅਸਲੀ ਗੱਲ ਹੈ, ਡੈਮੋਕ੍ਰੇਸੀ ਦੇ ਵਿੱਚ ਕਦੀ ਇਹ ਹੋਇਆ ਨਹੀਂ ਹੈ। ਹਿੰਦੁਸਤਾਨ ਦੀ ਹਿਸਟਰੀ ਦੇ 75 ਸਾਲਾਂ ਦੇ ਵਿੱਚ ਇਹੋ ਜੀ ਗੱਲ ਨਹੀਂ ਹੋਈ ਜੋ ਅੱਜ ਇਹ ਮੋਦੀ ਸਰਕਾਰ ਔਰ ਇਹ ਮਾਨ ਸਰਕਾਰ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ, ਇਹ ਦੋਨੇ ਹੀ ਇੱਕ ਦੂਸਰੇ ਦੀ ਥਾਲੀ ਦੇ ਚੱਟੇ ਬੱਟੇ ਆ, ਦੋਨੇ ਇੱਕ ਦੂਸਰੇ ਨੂੰ ਸਪੋਰਟ ਕਰਦੇ ਆ ਤਾਂ ਕਿ ਡੈਮੋਕ੍ਰੇਸੀ ਨੂੰ ਤਹਿਸ ਨਹਿਸ ਕੀਤਾ ਜਾ ਸਕੇ।
ਭਗਵੰਤ ਮਾਨ ਸਾਹਿਬ ਕਹਿੰਦੇ ਐਮਐਸਪੀ ਨੂੰ ਲੈ ਕੇ ਤਾਂ ਜਿਹੜੀ ਮੀਟਿੰਗ ਹੋ ਰਹੀ ਹੈ, ਐਮਐਸਪੀ ਦੀ ਮੀਟਿੰਗ ਦੇ ਵਿੱਚ ਮੈਂ ਵੀ ਹਾਂ, ਕਹਿੰਦੇ ਅਸੀਂ ਉਹ ਚ ਕੁਝ ਨਹੀਂ ਕਰ ਸਕਦੇ।
ਖੱਟੜ ਸਰਕਾਰ ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੀਆਂ ਚਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਮੈਂ ਇਹਨਾਂ ਦੀ ਜਿਹੜੀ ਮਿਨਿਸਟਰ ਹੈ ਅਨਮੋਲ ਗਗਨ ਮਾਨ, ਮੈਂ ਉਹਨੂੰ ਤਾਂ ਸਮਝ ਸਕਦਾ ਵੀ ਉਹਨੂੰ ਸਮਝ ਨਹੀਂ ਹੈ, ਲੇਕਿਨ ਭਗਵੰਤ ਮਾਨ ਤਾਂ ਕਹਿੰਦਾ ਸੀ 22 ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ, ਅੱਜ ਤੱਕ ਦੇਤੀ? ਉਹ ਤਾਂ ਉਹਨਾਂ ਦਾ ਹੱਥ ਠੋਕਾ ਬਣਿਆ ਬੈਠਾ, ਉਹ ਤਾਂ ਉਹਨਾਂ ਦਾ ਹੱਥ ਠੋਕਾ ਬਣਿਆ ਬੈਠਾ।
ਪ੍ਰਗਟ ਸਿੰਘ ਜੀ, ਦਿੱਲੀ ਤੋਂ ਮੰਤਰੀ ਆਉਂਦੇ ਨੇ
ਸੋ ਇਸ ਕਰਕੇ
ਸਰਦਾਰ ਜੀ, ਤੁਸੀਂ
ਆ ਕੇ ਪਹਿਲਾਂ ਪੰਜਾਬ।
ਵੀ ਪੱਗ ਬੰਨੀ ਹੋਈ ਆ ਤਾਂ ਪੰਜਾਬ ਦੀ ਪੱਗ ਲਾ ਰਹੇ ਆ।